ਕਨੇਡੀਅਨ ਜਿੰਮ ਧੂਰੀ ਵੱਲੋਂ 50ਵੀਂ ਮਿਸਟਰ ਪੰਜਾਬ ਚੈਂਪੀਅਨਸ਼ਿਪ ਕਰਵਾਈ ਗਈ।
Relax, please. About turn, show your back double bicep. Relax, please. Relax. Last pose of the session. Thank you. Relax, please. The front lat. Relax, please. ਕਰਵਾ ਦੋ, ਕੋਈ ਗੱਲ ਨਹੀਂ। ਤੁਹਾਡੀ ਮਰਜ਼ੀ ਦੇ। ਮੈਂ ਹਾਂ, ਇੱਕ ਮਿੰਟ, ਇੱਕ ਮਿੰਟ। 23 ਨੰਬਰ ਇਹਦੇ ਦੋਨਾਂ ਦਾ ਸੈਕਿੰਡ ਪੋਜ਼, ਫਰੰਟ ਲੈਟ ਸਪਰੈਡ। ਇਹ ਪੋਜ਼ ਤੁਹਾਡਾ ਵਧੀਆ, ਇੱਕ ਪੋਜ਼ ਫਰੰਟ ਲੈਟ ਸਪਰੈਡ। ਹੁਣ ਇਹ ਪੋਜ਼ ਆਡੀਅੰਸ ਨੂੰ ਪੁੱਛੋ ਕਿਹਦਾ ਵਧੀਆ। Relax, please. About turn, show your back double bicep. Relax, please. Relax. Last pose of the session. Thank you.
ਸਕਦੇ ਨੇ ਸੀਨੀਅਰ ਸੰਗਰੂਰ ਦੇ ਵਿੱਚ।
ਕਿ ਉਹ ਵੀ ਸਟੇਜ ਤੇ ਆਉਣ, ਮੈਂ ਉਹਨਾਂ ਨੂੰ ਰਿਸੀਵ ਕਰਕੇ ਲੈ ਕੇ ਆ ਰਿਹਾ ਹਾਂ।
ਇਹਨਾਂ ਨੂੰ ਸਟੇਜ ਦੇ ਥੱਲੇ ਹੀ ਕਰ ਲਈਏ ਖੜੇ।
ਲੋਕ ਸੇਵਾ ਤੇ ਲੋਕ ਹਿੱਤ ਦੇ ਲਈ ਕੰਮ ਕੀਤੇ ਨੇ, ਆਪਾਂ ਉਹਨਾਂ ਨੂੰ ਜਾਣੂ ਕਰਵਾਵਾਂਗੇ। ਜਿਹੜੀ ਜਿਹੜੀ ਚੀਜ਼ਾਂ ਦੀ ਡਿਮਾਂਡ ਹੁੰਦੀ ਹੈ ਕਿਤੇ ਵੀ, ਤੇ ਨਿੱਝਰ ਪਰਿਵਾਰ ਉੱਥੇ ਜਾ ਕੇ ਖੜਾ ਹੋ ਕੇ ਉਸ ਦੀਆਂ ਪੂਰਤੀਆਂ ਕਰਦਾ ਹੈ। ਤਾਂ ਦਿਲ ਤੋਂ ਅਸੀਂ ਇਹਨਾਂ ਦੇ ਵੀ ਰਿਣੀ ਹਾਂ ਕਿ ਸਾਡੇ ਧੂਰੀ ਸ਼ਹਿਰ ਨੂੰ, ਹਸਪਤਾਲ ਨੂੰ ਬੜੇ ਲੰਬੇ ਸਮੇਂ ਤੋਂ ਲੋੜ ਸੀ ਕਿ ਇੱਕ ਅਲਟਰਾਸਾਊਂਡ ਦੀ ਮਸ਼ੀਨ, ਜੋ ਕਿ ਸਾਡੇ ਧੂਰੀ ਸ਼ਹਿਰ ਤੋਂ ਬਾਹਰ ਜਾਣਾ ਪੈਂਦਾ ਸੀ।
Relax please. Back lat spread. Relax please. Your favorite side tricep pose. ਕੋਈ ਹੈ ਕੋਚ ਤੁਹਾਡਾ ਨਾਲ ਆਇਆ? ਇਕੱਲੇ ਆਏ ਹੋ? ਆਡੀਅੰਸ ਨੂੰ ਦੱਸੋ ਜੀ ਇਹਨਾਂ ਨੂੰ।
ਸ਼ੀਨੂ ਆ ਸ਼ੀਨੂ।
ਚਲੋ ਬਣਾਓ ਫਰੰਟ ਦੋਨਾਂ ਦਾ।
ਪਹਿਲਾਂ ਤਾਂ ਆਪ ਸਭ ਨੂੰ ਮੇਰਾ ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਅੱਜ ਧੂਰੀ ਦੇ ਵਿਖੇ, ਧੂਰੀ ਵਿੱਚ ਅਸੀਂ 50ਵਾਂ ਮਿਸਟਰ ਪੰਜਾਬ ਕਰਾਉਣ ਆਏ ਹਾਂ ਇੱਥੇ, ਜੋ ਕਿ ਸੁਰਿੰਦਰ ਸਿੰਘ ਨਿੱਝਰ ਜੀ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ 50ਵਾਂ ਮਿਸਟਰ ਪੰਜਾਬ, ਜਿਹਨੂੰ ਕਿ ਸਪਾਂਸਰ ਕੀਤਾ ਹੈ ਕੈਨੇਡੀਅਨ ਜਿਮ ਧੂਰੀ ਵਾਲੇ ਪਰਮਿੰਦਰ ਸਿੰਘ ਭਿੰਦੀ ਜੀ ਨੇ ਅਤੇ ਬਲਜੋਤ ਜੀ ਨੇ। ਉਹਨਾਂ ਦਾ ਸਾਂਝਾ ਉਪਰਾਲਾ ਹੈ ਜਿਹੜਾ ਇਹ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਕਿਉਂਕਿ ਇਹ ਬੜੇ ਸਾਲਾਂ ਤੋਂ ਇਹ ਚੈਂਪੀਅਨਸ਼ਿਪ ਕਰਾਉਂਦੇ ਆ ਰਹੇ ਨੇ ਕੈਨੇਡੀਅਨ ਜਿਮ ਵਾਲੇ। ਇਹ ਨਸ਼ਿਆਂ ਦੇ ਖਿਲਾਫ ਇਹਨਾਂ ਨੇ ਇੱਕ ਜੰਗ ਛੇੜੀ ਹੋਈ ਹੈ 3-4 ਸਾਲਾਂ ਤੋਂ। ਹਰ ਸਾਲ ਇਹ ਇੱਥੇ ਚੈਂਪੀਅਨਸ਼ਿਪ ਕਰਾਉਂਦੇ ਨੇ ਤੇ ਮੁੰਡਿਆਂ ਨੂੰ ਬਹੁਤ ਵਧੀਆ ਕੈਸ਼ ਪ੍ਰਾਈਜ਼ ਦਿੰਦੇ ਨੇ, ਗਿਫਟ ਦਿੱਤੇ ਜਾਂਦੇ ਨੇ, ਟਰੋਫੀਆਂ, ਸਰਟੀਫਿਕੇਟ ਵੰਡਦੇ ਨੇ ਤਾਂ ਕਿ ਬੱਚਿਆਂ ਨੂੰ ਗੇਮ ਦੇ ਨਾਲ ਜੋੜਿਆ ਜਾ ਸਕੇ। ਤੇ ਮੈਂ ਉਹਨਾਂ ਦਾ ਇਸ ਚੀਜ਼ ਲਈ ਅਸੀਂ ਧੰਨਵਾਦ ਕਰਦੇ ਹਾਂ। ਮੈਂ ਪੰਜਾਬ ਵਿੱਚ ਬਾਡੀ ਬਿਲਡਿੰਗ ਐਸੋਸੀਏਸ਼ਨ ਤੋਂ ਰਣਵੀਰ ਸਿੰਘ ਸੈਣੀ ਵਾਈਸ ਪ੍ਰੈਜ਼ੀਡੈਂਟ ਹਾਂ। ਮੈਂ ਨੈਸ਼ਨਲ ਬਾਡੀ ਬਿਲਡਿੰਗ ਤੇ ਨੈਸ਼ਨਲ ਜੱਜ ਵੀ ਹਾਂ। ਸਾਨੂੰ ਹਰ ਸਾਲ ਇਹ ਬੁਲਾਉਂਦੇ ਨੇ ਤੇ ਇਹਨਾਂ ਦੀ ਟੀਮ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਇੱਦਾਂ ਹੀ ਅੱਗੇ ਚੱਲਦਾ ਰਹੇ। ਮੈਂ ਇਹਦੇ ਲਈ ਆਪਣੀ ਪੂਰੀ ਟੀਮ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਲਈ ਤਾਂ ਇਹੀ ਮੈਸੇਜ ਹੈ ਕਿ ਜਿਹੜੇ ਬੱਚੇ ਕਿਤੇ ਗਲਤੀ ਨਾਲ ਰਾਹ ਭੁੱਲ ਕੇ ਕੋਈ ਗਲਤ ਰਾਹਾਂ ਤੇ ਚੱਲ ਪਏ ਨੇ, ਅਸੀਂ ਉਹਨਾਂ ਨੂੰ ਕਿੱਦਾਂ ਮੋੜ ਕੇ ਲਿਆਉਣਾ ਹੈ, ਤੁਸੀਂ ਮੈਂ ਅਸੀਂ ਸਾਰਾ ਮਿਲ ਜੁਲ ਕੇ ਦੇਖਣਾ ਹੈ ਕਿ ਉਹਨੂੰ ਕਿੱਦਾਂ ਉਸ ਰਾਹ ਤੋਂ ਵਾਪਸ ਲਿਆ ਕੇ ਗੇਮਾਂ ਨਾਲ ਜੋੜ ਸਕੀਏ, ਸਪੋਰਟਸ ਨਾਲ ਜੋੜ ਸਕੀਏ। ਜ਼ਰੂਰੀ ਨਹੀਂ ਕਿ ਬਾਡੀ ਬਿਲਡਿੰਗ ਹੈ, ਕੋਈ ਵੀ ਗੇਮ ਹੋ ਸਕਦੀ ਹੈ, ਚਾਹੇ ਕਬੱਡੀ ਹੈ, ਕੁਸ਼ਤੀ ਹੈ, ਵਾਲੀਬਾਲ ਹੈ, ਜਿਹੜੇ ਵੀ ਗੇਮ ਨਾਲ ਆਪਾਂ ਨੂੰ ਜੋੜ ਲਈਏ, ਸਾਡੇ ਲਈ ਇਹ ਬਹੁਤ ਵਧੀਆ ਉਪਰਾਲਾ ਹੋਏਗਾ। ਸਾਨੂੰ ਇਹ ਕਰਨਾ ਚਾਹੀਦਾ, ਇਹੀ ਹੈ ਸਭ ਤੋਂ ਵੱਡੀ ਸੇਵਾ ਅੱਜ ਦੇ ਟਾਈਮ 'ਚ। ਹਾਂਜੀ, ਧੰਨਵਾਦ।
ਇੱਥੇ ਧੂਰੀ ਵਿਖੇ ਬਾਡੀ ਬਿਲਡਿੰਗ ਮੁਕਾਬਲੇ ਹੋਏ ਆ। ਇਹਦੇ 'ਚ ਜਿਹੜਾ ਮੇਨ ਜਿਹੜਾ ਸਪਾਂਸਰ ਹੈਗੇ ਆ ਨਿੱਝਰ ਪਰਿਵਾਰ, ਜਿਨ੍ਹਾਂ ਵੱਲੋਂ ਇਹਨਾਂ ਦਾ ਉਹ ਇੱਥੇ ਕੀਤਾ ਗਿਆ, ਤੇ ਇੱਕ ਪੰਨੂ ਜਿਹੜੇ ਹੈਗੇ ਆ ਆਪਣਾ ਬਲਜੋਤ ਪੰਨੂ ਤੇ ਆਪਣਾ ਪਰਮਜੀਤ ਪੰਨੂ, ਇਹਨਾਂ ਨੇ ਤੇ ਇੱਕ ਕੈਨੇਡੀਅਨ ਜਿਮ ਹੈ ਉਹਦੇ ਨਾਲ ਸਹਿਯੋਗ ਦੇ ਨਾਲ ਇੱਥੇ ਕੀਤਾ। ਮੈਂ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਸਪੈਸ਼ਲੀ ਜਿਹੜਾ ਯੂਥ ਨੂੰ ਖੇਡਾਂ ਵਾਲੇ ਪਾਸੇ ਲਾ ਰਹੇ ਆ, ਉਹਦੇ 'ਚ ਬਹੁਤ ਹੀ ਅੱਛੀ ਗੱਲ ਹੈ। ਤੇ ਅੱਜ ਜਿਹੜੇ ਬੱਚਿਆਂ ਦਾ ਇਹ ਦੇਖ ਕੇ ਲੱਗਦਾ ਸੀ ਵੀ ਕਿਵੇਂ ਸਰੀਰ ਇਹਨਾਂ ਨੇ ਕਮਾਏ ਆ, ਜਿਹੜੇ ਇਹਨੂੰ ਕਹਿ ਦਿਓ ਆਪਦੇ ਸਰੀਰ ਨੂੰ ਕਮਾਇਆਂ ਦਾ, ਤੇ ਸਾਰੇ ਜਿਹੜੇ ਦਰਸ਼ਕ ਵੀ ਬੜਾ ਇੰਜੋਏ ਕਰ ਰਹੇ ਆ। ਤੇ ਮੈਂ ਪ੍ਰਬੰਧਕਾਂ ਨੂੰ ਵੀ ਮੁਬਾਰਕਬਾਦ ਦਿੰਦਾ, ਖਾਸ ਤੌਰ ਤੇ ਨਿੱਝਰ ਪਰਿਵਾਰ ਨੂੰ ਵੀ ਇਸ ਗੱਲ ਦੀ ਕਿ ਇਹੋ ਜਿਹੇ ਅੱਛੇ ਉਪਰਾਲੇ ਜਿਹੜੇ ਕਿ ਯੂਥ ਨੂੰ ਸਹੀ ਦਿਸ਼ਾ ਪਾਸੇ ਲਾਇਆ ਜਾਵੇ, ਉਹਦੇ ਲਈ ਸਾਨੂੰ ਸਾਰਿਆਂ ਨੂੰ ਇਹਦੀ ਪ੍ਰਸ਼ੰਸਾ ਵੀ ਕਰਨੀ ਚਾਹੀਦੀ ਹੈ ਤੇ ਇਹਨਾਂ ਨੂੰ ਸਹਿਯੋਗ ਵੀ ਦੇਣਾ ਚਾਹੀਦਾ।
ਅੱਜ ਦਾ ਜਿਹੜਾ ਕੈਨੇਡੀਅਨ ਜਿਮ ਵੱਲੋਂ ਸਾਡਾ ਛੋਟਾ ਭਰਾ ਬਲਜੋਤ ਪੰਨੂ ਭਿੰਦੀ ਇਹ ਉਪਰਾਲਾ ਕੀਤਾ ਹੈ, ਬਹੁਤ ਹੀ ਵਧੀਆ ਉਪਰਾਲਾ ਹੈ। ਇਹ ਇੱਕ ਤਾਂ ਨਸ਼ਾ ਤੋਂ ਦੂਰ ਰਹਿੰਦੇ ਨੇ ਸਾਡੇ ਨੌਜਵਾਨ ਔਰ ਇਹ ਹਰ ਸਾਲ ਹੀ ਕਈ ਸਾਲਾਂ ਤੋਂ ਕਰਾ ਰਹੇ ਨੇ। ਮੈਂ ਵੀ ਇਸ ਸੰਸਥਾ ਨਾਲ ਜੁੜਿਆ, ਮੈਂ ਤਾਂ ਬੇਨਤੀ ਕਰੂੰ ਨੌਜਵਾਨਾਂ ਨੂੰ ਵੀ ਨਸ਼ੇ ਛੱਡ ਕੇ, ਨਸ਼ੇ ਤਿਆਗ ਕੇ ਇਹਨਾਂ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਔਰ ਪੂਰੇ ਸ਼ਹਿਰ ਦੇ ਵਿੱਚ ਮੈਂ ਵਧਾਈ ਦਿੰਦਾ ਕੈਨੇਡੀਅਨ ਜਿੰਮ ਵਾਲਿਆਂ ਨੂੰ ਵੀ ਬਹੁਤ ਹੀ ਵਧੀਆ ਉਪਰਾਲਾ ਹੋ ਰਿਹਾ ਹੈ। ਇਹ ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕ ਬਹੁਤ ਵਧੀਆ ਮੌਕਾ ਹੈ, ਸਾਰਿਆਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ ਹੈ। ਮੈਂ ਤਾਂ ਇਹੀ ਕਹੂੰਗਾ।
ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਕੈਨੇਡੀਅਨ ਜਿਮ ਧੂਰੀ ਤੋਂ ਭਿੰਦੀ। ਸਾਨੂੰ ਲਗਾਤਾਰ ਨਸ਼ਿਆਂ ਦੇ ਖਿਲਾਫ ਹਰ ਸਾਲ ਪ੍ਰੋਗਰਾਮ ਕਰਾਉਂਦਿਆਂ ਨੂੰ ਤਕਰੀਬਨ 20-22 ਸਾਲ ਹੋ ਗਏ ਜੀ। ਹਰ ਸਾਲ ਅਸੀਂ ਨਸ਼ਿਆਂ ਦੇ ਖਿਲਾਫ ਪ੍ਰੋਗਰਾਮ ਕਰਾਉਂਦੇ ਹਾਂ। ਸਾਡਾ ਮੇਨ ਮਕਸਦ ਇਹ ਆ ਵੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ ਵੀ ਨਸ਼ਿਆਂ ਤੋਂ ਦੂਰ ਰਹੇ, ਸਿਹਤ ਵੱਲ ਧਿਆਨ ਰੱਖੇ ਤੇ ਆਪਦਾ ਤੇ ਆਪਦੇ ਮਾਪਿਓ ਦਾ ਨਾਮ ਰੋਸ਼ਨ ਕਰੇ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕੀ, ਅੱਜ ਕੀ ਕੀ ਕਰਾਇਆ ਜਾ ਰਿਹਾ ਇਹਦੇ ਵਿੱਚ?
ਅੱਜ ਸਾਡਾ ਗੋਲਡਨ ਜੁਬਲੀ ਹੋ ਰਿਹਾ ਜੀ, ਮਿਸਟਰ ਪੰਜਾਬ ਆ ਜੋ 50ਵਾਂ ਧੂਰੀ ਦੇ ਅੰਦਰ ਹੋ ਰਿਹਾ ਜੀ। ਇੱਕ ਮਿਸਟਰ ਸੰਗਰੂਰ ਕਰਾ ਰਹੇ ਆ ਤੇ ਇਹਨਾਂ ਲਈ ਟਰੋਫੀਆਂ ਦਾ, ਪ੍ਰਾਈਜ਼ ਦਾ, ਕੈਸ਼ ਪ੍ਰਾਈਜ਼, ਵਧੀਆ ਚੰਗੇ ਚੰਗੇ ਇਨਾਮ ਦੇ ਕੇ ਅਸੀਂ ਇਹਨਾਂ ਨੂੰ ਸਨਮਾਨਿਤ ਕਰਦੇ ਹਾਂ।